ਗੱਡੀਆਂ ਲੱਗੀਆਂ ਵੇਖ ਸਕਦੇ ਹੋ ਤੁਸੀਂ ਕਿਵੇਂ ਗੱਡੀਆਂ ਲੱਗੀਆਂ ਨੇ। ਇੱਕ ਪੁਲਿਸ ਦੀ ਗੱਡੀ ਵੀ ਮੌਕੇ ਤੇ ਆਈ ਹੋਈ ਆ ਔਰ ਦੂਸਰੀ ਤਰਫ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਵੀ ਵਿਖਾਇਆ ਜਾਵੇ ਕਿ ਆਹ ਗੱਡੀਆਂ, ਇਹ ਪਰਿਵਾਰ ਦੇ ਮੈਂਬਰ ਬਹੁਤ ਸਾਰੇ ਲਾਗੋਂ ਨਜ਼ਦੀਕੀ ਜਿਹੜੇ ਆ ਉਹ ਗੁਆਂਢੀ ਵੀ ਇੱਥੇ ਖੜੇ ਨੇ। ਔਰ ਜੇ ਗੱਲ ਕਰੀਏ ਤਾਂ ਇਸ ਘਰ ਦੇ ਵਿੱਚ, ਇਸ ਘਰ ਦੀ ਗੱਲ ਕਰੀਏ, ਇਹ ਘਰ ਜੋ ਹੈ ਇਹ ਇੱਕ ਕਲੋਨੀ ਆ ਗ੍ਰੀਨ ਸਿਟੀ, ਦੀਨਾਨਗਰ ਦੇ ਵਿੱਚ ਗ੍ਰੀਨ ਸਿਟੀ ਕਲੋਨੀ ਆ। ਇਸ ਘਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇਸ ਘਰ ਦੇ ਅੰਦਰ ਜਦੋਂ ਪੁਲਿਸ ਦੀ ਗੱਡੀ ਆਈ ਆ ਜਾਂ ਹੋਰ ਸਕੇ ਸੰਬੰਧੀ ਖੜੇ ਹੋਏ ਆ ਤਾਂ ਸਾਨੂੰ ਵੇਖ ਕੇ ਲੱਗਿਆ ਕਿ ਪਤਾ ਨਹੀਂ ਕੀ ਕਾਰਨ ਆ ਔਰ ਮੀਡੀਆ ਇੱਥੇ ਪਹੁੰਚਿਆ। ਔਰ ਦੱਸ ਦਈਏ ਕਿ ਪਤਾ ਕੀਤਾ ਤਾਂ ਇਸ ਘਰ ਵਿੱਚ ਚੋਰਾਂ ਨੇ ਦਿਨ ਦੇ ਟਾਈਮ ਇੱਕ ਚੋਰੀ ਨੂੰ ਅੰਜਾਮ ਦੇ ਦਿੱਤਾ ਹੈ। ਜੇ ਗੱਲ ਕਰੀਏ ਤਾਂ ਇਹ ਤਸਵੀਰਾਂ ਜਿਹੜੀਆਂ ਇਹ ਉਸ ਘਰ ਦੀਆਂ ਨੇ ਔਰ ਘਰ ਵਾਲਿਆਂ ਦੇ ਦੱਸਣ ਮੁਤਾਬਕ ਇਸ ਘਰ ਵਿੱਚ ਉਹ ਘਰ ਨਹੀਂ ਸਨ, ਉਹ ਕਿਤੇ ਗਏ ਹੋਏ ਸਨ। ਔਰ ਜਦੋਂ ਉਹ ਘਰ ਤੋਂ ਚਲੇ ਗਏ ਕੋਈ 12 ਵਜੇ ਦੇ ਕਰੀਬ, ਤਾਂ ਲਗਭਗ 1-2 ਘੰਟੇ ਦੇ ਵਿੱਚ ਵਿੱਚ ਚੋਰਾਂ ਨੇ ਜਿਹੜੀ ਹੈ ਇੱਥੇ ਆਣ ਕੇ, ਇੱਥੇ ਚੋਰ ਆ ਗਏ ਨੇ ਘਰ ਦੇ ਵਿੱਚ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ। ਪਰਿਵਾਰ ਦੇ ਵਿੱਚ ਇਹੀ ਸਹਿਮ ਬਣਿਆ ਹੋਇਆ ਕਿ ਘਰ ਵਿੱਚ ਕੋਈ ਬੱਚਾ ਇਕੱਲਾ ਨਹੀਂ ਛੱਡਿਆ ਜਾ ਰਿਹਾ, ਕੋਈ ਬਜ਼ੁਰਗ ਮੈਂਬਰ ਨਹੀਂ ਛੱਡਿਆ ਜਾ ਰਿਹਾ ਕਿ ਜਿਸ ਨਾਲ ਇਹ ਚੀਜ਼ ਜਿਹੜੀ ਆ ਖਤਰਾ ਨਾ ਪੈਦਾ ਹੋ ਸਕੇ ਕਿ ਜੇ ਕੋਈ ਚੋਰ ਜਿਹੜਾ ਬਜ਼ੁਰਗ ਨੂੰ ਵੇਖ ਲਵੇ ਜਾਂ ਬੱਚੇ ਨੂੰ ਵੇਖ ਲਵੇ ਤੇ ਹੋ ਸਕਦਾ ਕੋਈ ਹਾਦਸਾ ਨਾ ਵਾਪਰ ਜਾਵੇ। ਇਹ ਤਸਵੀਰਾਂ ਤੁਹਾਨੂੰ ਵਿਖਾ ਦਈਏ ਕਿ ਇਹ ਉਹ ਘਰ ਹੈ ਜਿਸ ਦੇ ਅੰਦਰ ਅੱਜ ਗ੍ਰੀਨ ਸਿਟੀ ਦੇ ਵਿੱਚ ਚੋਰੀ ਨੂੰ ਜਿਹੜਾ ਇਲਜ਼ਾਮ ਦਿੱਤਾ ਗਿਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਆ ਕੇ ਇਹ ਤਸਵੀਰਾਂ ਜਿਹੜੀਆਂ ਇਹ ਵੀ ਵਿਖਾਈਆਂ ਜਾਣ ਕਿ ਆਹ ਵੇਖ ਸਕਦੇ ਹੋ ਕਿ ਕਿਵੇਂ ਅਲਮਾਰੀਆਂ ਜਿਹੜੀਆਂ ਉਹ ਫੋਲੀਆਂ ਗਈਆਂ ਨੇ ਔਰ ਇਹ ਅਲਮਾਰੀਆਂ ਫੋਲ ਕੇ ਇਸ ਦੇ ਵਿੱਚੋਂ ਜੋ ਸਮਾਨ ਹੈ ਉਹ ਕੱਢਿਆ ਗਿਆ ਔਰ ਕਿਹੜਾ ਕਿਹੜਾ ਸਮਾਨ ਘਰ ਵਿੱਚੋਂ ਚੋਰੀ ਹੋਇਆ। ਔਰ ਆਹ ਵੇਖ ਸਕਦੇ ਹੋ ਕਿਵੇਂ ਖਲਾਰਾ ਪਾਇਆ ਹੋਇਆ, ਪੇਟੀਆਂ ਜਿਹੜੀਆਂ ਇਹ ਖੁੱਲੀਆਂ ਪਈਆਂ ਨੇ, ਬਿਸਤਰੇ ਫਰੋਲੇ ਗਏ ਨੇ। ਔਰ ਦਿਨ ਦਾ ਸਮਾਂ, ਦਿਨ ਦਾ ਸਮਾਂ ਔਰ ਦਿਨ ਦੇ ਸਮੇਂ ਦੇ ਵਿੱਚ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਦਿਨ ਦੇ ਸਮੇਂ ਦੇ ਵਿੱਚ ਇਹ ਚੋਰੀ ਹੋਈ ਹੈ। ਔਰ ਕਿਹੜਾ ਕਿਹੜਾ ਸ਼ਹਿਰ ਹੈ ਜਿਹੜਾ ਸੇਫ ਹੈ, ਕਿਹੜੇ ਪਿੰਡ ਸੇਫ ਹੈਗੇ ਨੇ, ਕਿਹੜੇ ਪਿੰਡ ਸੇਫ ਹੈਗੇ ਨੇ, ਇਹ ਸਾਰੇ ਹੀ ਪਿੰਡਾਂ ਦੇ ਵਿੱਚ ਇਹੀ ਹਾਲਾਤ ਹੈ, ਸ਼ਹਿਰਾਂ ਦੇ ਵਿੱਚ ਇਹੀ ਹਾਲਾਤ ਹੈ। ਤਾਂ ਹੁਣ ਤਾਂ ਕਿਤੇ ਵੀ ਜਾਣਾ ਮੁਸ਼ਕਿਲ ਹੋ ਗਿਆ। ਕੋਈ ਆਪਣੇ ਸਕੇ ਸੰਬੰਧੀ ਰਿਸ਼ਤੇਦਾਰ ਦੇ ਘਰ ਵੀ ਜਾਂਦਾ ਹੈ ਤਾਂ ਪਿੱਛੋਂ ਮੁਸੀਬਤ ਦਾ ਡਰ ਰਹਿੰਦਾ ਕਿ ਕੋਈ ਮੁਸੀਬਤ ਨਾ ਖੜੀ ਹੋ ਜਾਵੇ। ਇੱਕ ਚੀਜ਼ ਹੋਰ ਦੱਸ ਦਈਏ ਕਿ ਚੋਰਾਂ ਵੱਲੋਂ ਇੱਥੇ ਸਿਲੰਡਰ ਲੱਗਾ ਸੀ। ਆਹ ਸਿਲੰਡਰ ਜੋ ਹੈ ਰੈਗੂਲੇਟਰ ਪਿਆ ਔਰ ਲੱਗਿਆ ਲਗਾਇਆ ਸਿਲੰਡਰ ਖੋਲ ਕੇ ਲੈ ਗਏ ਨੇ। ਔਰ ਕਿੰਨੀ ਕੁ ਵੱਡੀ ਗੱਲ ਹੈ, ਕਿੰਨੀ ਕੁ ਸੋਚ ਹੈ ਚੋਰਾਂ ਦੀ ਕਿ ਜਿਹੜਾ ਸਿਲੰਡਰਾਂ ਤੱਕ ਲੈ ਜਾਣਾ। ਔਰ ਘਰ ਦੇ ਵਿੱਚੋਂ ਦੱਸਦੇ ਆ ਕਿ ਸੋਨਾ ਵੀ ਚੋਰੀ ਹੋਇਆ ਔਰ ਘਰ ਦੇ ਵਿੱਚੋਂ ਦੱਸਦੇ ਆ ਕਿ ਹੋਰ ਵੀ ਕੁਝ ਚੀਜ਼ਾਂ ਜਿਹੜੀਆਂ ਉਹ ਵੀ ਚੋਰੀ ਹੋਈਆਂ ਨੇ। ਔਰ ਪੈਸੇ ਦੀ ਗੱਲ ਕਰੀਏ ਕਿ ਪੈਸਾ ਕਿੰਨਾ ਹੋਇਆ ਔਰ ਕਿਵੇਂ ਜੇ ਹਾਲਾਤ ਰਹੇ ਆ। ਇਹ ਚੋਰ ਜਿਹੜੇ ਆ ਉਹ ਦਿਨ ਸੋ ਦਿਨ ਕਿਤੇ ਨਾ ਕਿਤੇ ਦਾਵਤ ਦਿੰਦੇ ਆ ਰਹੇ ਨੇ। ਕੋਈ ਨਾ ਕੋਈ ਸੁਨੇਹਾ ਜਿਹੜਾ ਵੇਖਣ ਨੂੰ ਮਿਲ ਜਾਂਦਾ ਹੈ ਦਿਨ ਚੜ੍ਹਦੇ ਨੂੰ ਕਿ ਚੋਰੀ ਹੋ ਗਈ ਆ ਫਲਾਣੇ ਸ਼ਹਿਰ ਦੇ ਵਿੱਚ, ਫਲਾਣੇ ਮੁਹੱਲੇ ਦੇ ਵਿੱਚ।
ਇਸ ਪਿੰਡ 'ਚ। ਔਰ ਚੋਰੀ ਦੀ ਗੱਲ ਕਰੀਏ ਤਾਂ ਚੋਰ ਦਿਨ ਰਾਤ ਇੱਕੋ ਹੀ ਚੀਜ਼ ਵੱਲ ਨਿਗਾਹ ਰੱਖੀ ਆ ਕਿ ਕਿਹੜੇ ਘਰ ਵਿੱਚ ਕੋਈ ਨਹੀਂ ਹੈਗਾ ਤਾਂ ਉੱਥੇ ਜਾ ਕੇ ਇਹ ਹੱਲਾ ਕਰਨਾ ਹੈ। ਔਰ ਜਦੋਂ ਚੋਰੀ ਹੋ ਜਾਂਦੀ ਹੈ ਤਾਂ ਪਰਿਵਾਰ ਦੇ ਉੱਤੇ ਕੀ ਬੀਤਦਾ ਹੈ? ਪਰਿਵਾਰ ਜਿਹੜਾ ਉਹ ਮੁਸ਼ਕਿਲ ਦੇ ਵਿੱਚ ਪੈ ਜਾਂਦਾ ਹੈ। ਪਰਿਵਾਰ ਨੇ ਆਪਣਾ ਜ਼ਿੰਦਗੀ ਦੀ ਕਮਾਈ ਇਕੱਠੀ ਕੀਤੀ ਹੁੰਦੀ ਹੈ ਬੱਚਿਆਂ ਦੇ ਵਿਆਹਾਂ ਵਾਸਤੇ ਔਰ ਅਲੱਗ-ਅਲੱਗ। ਜੇ ਗੱਲ ਕਰੀਏ ਤਾਂ ਪਰਿਵਾਰ ਹੁਣ ਵੀ ਕਿਤੇ ਗਿਆ ਹੋਇਆ, ਪਰਿਵਾਰ ਅਜੇ ਘਰ ਨਹੀਂ ਆਇਆ। ਅਗਲੀਆਂ ਖਬਰਾਂ ਦੇ ਵਿੱਚ ਪਰਿਵਾਰ ਨਾਲ ਵੀ ਗੱਲ ਕੀਤੀ ਜਾਵੇਗੀ ਕਿ ਕੀ ਕੀ ਹੈ। ਜਦੋਂ ਪਰਿਵਾਰ ਨਾਲ ਫੋਨ ਤੇ ਗੱਲ ਕੀਤੀ ਹੈ ਤੇ ਉਹਨਾਂ ਦੱਸਿਆ ਕਿ ਕੁਝ ਸੋਨੇ ਦੇ ਜੇਵਰਾਤ ਸਨ ਔਰ ਕੁਝ ਪੈਸਾ ਜਿਹੜਾ ਨਗਦੀ ਆ ਉਹ ਵੀ ਗਈ ਹੈ ਔਰ ਥੋੜਾ ਇੱਕ ਸਿਲੰਡਰ ਜਿਹੜਾ ਉਹ ਵੀ ਚਲਿਆ ਗਿਆ ਔਰ ਜੋ ਜਾਨੀ ਨੁਕਸਾਨ ਹੈ ਉਹ ਬਚਾਅ ਹੋ ਗਿਆ ਕਿ ਛੋਟਾ ਬੱਚਾ ਘਰ ਸੀ, ਲੇਕਿਨ ਗੁਆਂਢੀਆਂ ਦੇ ਘਰ ਸੀ, ਛੋਟਾ ਬੱਚਾ ਇੱਥੇ ਨਹੀਂ ਸੀ, ਉਹ ਸਕੇ ਸੰਬੰਧੀਆਂ ਦੇ ਘਰ ਛੱਡਿਆ ਹੋਇਆ ਸੀ। ਚਲੋ ਇਹ ਬਚਾਅ ਹੋ ਗਿਆ। ਤਾਂ ਫਿਰ ਵੀ ਕਿਤੇ ਦੱਸ ਦਈਏ ਕਿ ਪੁਲਿਸ ਜਿਹੜੀ ਆ ਵੱਖ-ਵੱਖ ਕੈਮਰੇ ਜਿਹੜੇ ਆ ਉਹ ਖੰਗਾਲ ਰਹੀ ਹੈ, ਵੇਖ ਰਹੀ ਹੈ, ਕਿਊ ਲੱਭ ਰਹੀ ਆ ਕਿ ਕਿਹੜੇ-ਕਿਹੜੇ ਕੈਮਰੇ ਜਿਹੜੇ ਆ ਉਹਨਾਂ ਦੇ ਵਿੱਚ ਚੋਰਾਂ ਦੀਆਂ ਤਸਵੀਰਾਂ ਆਉਣਗੀਆਂ। ਤੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਗਲੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੋ ਕੈਮਰਿਆਂ ਦੀ ਫੁਟੇਜ ਆਉਣਗੀਆਂ। ਲੇਕਿਨ ਫਿਲਹਾਲ ਦੱਸ ਦਈਏ ਕਿ ਲੋਕਾਂ ਨੂੰ ਇਹ ਸੇਫ ਹੋਣਾ ਪਏਗਾ ਕਿ ਜੇ ਕਿਤੇ ਜਾਂਦੇ ਹੋ, ਜੇ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹੋ ਜਾਂ ਨਿੱਜੀ ਕੰਮ ਵਾਸਤੇ ਸ਼ਹਿਰ ਬਾਜ਼ਾਰ ਜਾਂਦੇ ਹੋ ਤਾਂ ਆਪਣੇ ਆਪ ਨੂੰ ਸੇਫ ਰੱਖੋ ਔਰ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਜ਼ਰੂਰ ਲਗਵਾਓ। 10-15 ਹਜ਼ਾਰ ਦੀ ਖੇਚਲ ਜਿਹੜੀ ਆ ਉਹ ਕਰਨੀ ਪਏਗੀ ਪਰਿਵਾਰਾਂ ਨੂੰ। ਲੱਖਾਂ ਰੁਪਏ ਲਾ ਕੇ ਆਪਣੇ ਘਰ ਬਣਾਏ ਨੇ, ਆਪਣੇ ਮਹਿਲ ਅਲੀਸ਼ਾਨ ਬਣਾਏ ਨੇ, ਲੇਕਿਨ ਕੈਮਰਿਆਂ ਦੀ ਕਮੀ ਕਾਰਨ ਸਰਕਾਰਾਂ ਦੇ ਭਰੋਸੇ ਰਹਿਣਾ ਕਿਤੇ ਨਾ ਕਿਤੇ ਨੁਕਸਾਨਦੇਹ ਹੋ ਸਕਦਾ। ਸਰਕਾਰਾਂ ਨੇ ਕੈਮਰੇ ਨਹੀਂ ਲਗਾਉਣੇ, ਸਿਰਫ ਵੋਟਾਂ ਵਿੱਚ ਕੈਮਰੇ ਲੱਗਦੇ ਆ, ਵੋਟਾਂ ਤੋਂ ਬਾਅਦ ਵਿੱਚ ਕੈਮਰੇ ਨਹੀਂ ਲੱਗਦੇ। ਸਰਕਾਰਾਂ ਨੇ ਕੈਮਰੇ ਨਹੀਂ ਲਗਾਉਣੇ, ਲੋਕਾਂ ਨੂੰ ਆਪ ਲਗਾਉਣੇ ਪੈਣਗੇ ਔਰ ਲੋਕਾਂ ਨੂੰ ਸੇਫ ਹੋਣਾ ਪਏਗਾ। ਔਰ ਦੱਸ ਦਈਏ ਕਿ ਜਦੋਂ ਪੁਲਿਸ ਜਿਹੜੀ ਆ ਵੱਖ-ਵੱਖ ਜਗ੍ਹਾ ਦੇ ਉੱਤੇ ਸਮੇਂ ਸਿਰ ਪਹੁੰਚ ਜਾਂਦੀ ਆ ਤਾਂ ਫਿਰ ਵੀ ਇੱਕ ਕੈਮਰਿਆਂ ਦਾ ਸਹਾਰਾ ਲੈ ਕੇ ਹੀ ਚੋਰ ਨੂੰ ਫੜਿਆ ਜਾ ਸਕਦਾ ਹੈ। ਲੇਕਿਨ ਕੈਮਰਿਆਂ ਦੀ ਕਮੀ ਹੋਣ ਕਾਰਨ, ਕੈਮਰੇ ਹਰ ਜਗ੍ਹਾ ਦੇ ਉੱਤੇ ਨਹੀਂ ਹੈ ਔਰ ਕੈਮਰਿਆਂ ਦੀ ਕਮੀ ਹੋਣ ਕਾਰਨ ਕਿਤੇ ਨਾ ਕਿਤੇ ਚੋਰ ਜਿਹੜੇ ਆ ਉਹ ਲੰਬੇ ਸਮੇਂ ਦੀ ਜਿਹੜੀ ਆ ਉਹ ਦੌੜ ਦੇ ਵਿੱਚ ਪੈ ਜਾਂਦੇ ਨੇ। ਕਦੋਂ ਉਹ ਟਰੇਸ ਹੋਣਗੇ, ਕਦੋਂ ਚੋਰਾਂ ਦੀ ਪਹਿਚਾਣ ਆਵੇਗੀ। ਲੇਕਿਨ ਲੋਕਾਂ ਨੂੰ ਸੇਫ ਹੋ ਕੇ ਚੱਲਣਾ ਪਏਗਾ ਔਰ ਆਪਣੇ ਘਰਾਂ ਦੇ ਵਿੱਚ ਕੈਮਰਿਆਂ ਨਾਲ ਲੈਸ ਆਪਣੇ ਘਰ ਜਿਹੜੇ ਆ ਉਹ ਬਣਾਉਣੇ ਪੈਣਗੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।